ਓ ਬੀਬਾ, ਤੈਨੂੰ ਤਾਂ ਅਕਲ ਨਹੀਂ ਹੈਗੀ ਬੋਲਣ ਦੀ। ਤੇਰੇ ਮੂਹਰੇ ਹੱਥ ਜੋੜੇ, ਤੂੰ ਚਲੀ ਜਾ। ਅੱਗੇ ਤੋਂ ਬਾਅਦ ਨਹੀਂ ਤੇ ਤੇਰੇ ਤੋਂ ਕੋਈ ਚੀਜ਼ ਮੰਗਦਾ, ਠੀਕ ਆ ਨਾ? ਆ ਆਪ ਦਾ ਕੀ ਸੀਗਾ ਤੁਹਾਡਾ? ਹਾਂ, ਆ ਸਾਗ ਕੁਤਰਨ ਵਾਲੀ ਮਸ਼ੀਨ ਲੈ ਜਾ, ਮੇਥੋਂ ਗਲਤੀ ਹੋ ਗਈ ਤੇਰੇ ਤੋਂ ਮੰਗ ਕੇ। ਤੂੰ ਤਾਂ ਨਾਲ ਆ ਮਹਿਲਾ ਮੰਡਲ ਚੱਕ ਲਿਆਈ ਸਾਰਾ। ਹਾਂ, ਭੰਤੇ ਦੀ ਵਹੁਟੀ ਨੂੰ ਕਿਉਂ ਮੇਰੇ ਤੁਸੀਂ ਉਹ ਕੀਤਾ ਪਿਆ ਵਾ? ਮੈਨੂੰ ਸਾਹ ਨਹੀਂ ਆਉਂਦਾ ਸੁਣ ਦੇਖ ਕੇ। ਤੂੰ ਤੁਰ ਜਾ ਬੀਬਾ, ਤੇਰੇ ਨਾਲ ਗਲਤੀ ਹੋ ਗਈ। ਵੀ ਮੈਂ ਤੈਨੂੰ ਉਹ ਨਹੀਂ ਕਹਿੰਦੀ ਵੀ ਚੀਜ਼ ਲੈ ਕੇ ਨਾ ਜਾ, ਕਮ ਸੇ ਕਮ ਬੰਦਾ ਮੋੜੇ ਤਾਂ ਸਹੀ। ਤੂੰ ਤਾਂ ਬਹੁਤ ਬੇਸ਼ਰਮ ਆ ਵੀ ਜੰਨੀ, ਤੈਨੂੰ ਤਾਂ ਦੇਣੀ ਨਹੀਂ ਚਾਹੀਦੀ ਚੀਜ਼। ਅੱਗੇ ਤੋਂ ਮੰਗ ਕੇ ਦੇਖੀ, ਤੈਨੂੰ ਦਊਂ ਚੀਜ਼ ਮੈਂ। ਨੱਪਣ ਨੂੰ ਫਿਰਦਾ ਸੀ, ਮੈਨੂੰ ਕਿਤੇ ਪਤਾ ਨਹੀਂ। ਅੱਜ ਪੂਰਾ ਹਫਤਾ ਹੋ ਗਿਆ ਮਸ਼ੀਨ ਨੂੰ, ਸਾਨੂੰ ਕਿਤੇ ਪਤਾ ਨਹੀਂ ਚੱਲਦਾ ਕਿ ਇੰਨਾ ਕੀ ਸਾਗ ਸੀ ਜਿਹੜਾ ਹਫਤੇ ਕੁਤਰਦਾ ਹੀ ਰਿਹਾ, ਕੁਤਰਦਾ ਹੀ ਰਿਹਾ। ਤੂੰ ਹੈ ਚੁਸਤ ਬਣਦਾ, ਨਾਲੇ ਮਹਿਲਾ ਮੰਡਲ ਨਾ ਕਹਿ, ਮੇਰੀ ਸਹੇਲੀ ਆ ਇਹ। ਨਹੀਂ ਚੱਲ ਛੱਡ ਸਿੰਮੋ, ਇਹ ਤਾਂ ਨਿਆਣਾ ਹਲੇ, ਇਹਨੂੰ ਬੋਲਣ ਲੱਗੇ ਤਾਂ ਇਹਨੇ ਊਂ ਹੀ ਡਰ ਜਾਣਾ ਵਿਚਾਰਾ, ਹੱਥ ਜੋੜੀ ਜਾਂਦਾ, ਛੱਡ ਦੇ, ਨਿਆਣਾ ਵਾ।